ਹੋਤ ਕਮਾਈ ਲਾਲ ਨਾ, ਹੋਤ ਕਮਾਈ ਲਾਲ ਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ।
ਪਿਛਲੇ ਸਾਲ ਵੀ ਜੀ ਸਾਡੇ ਵੱਲੋਂ ਇੱਕ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਸੀ, ਜਿਹੜੇ ਅ, ਸੜਕਾਂ ਦੇ ਦੋਨੋਂ ਕੰਢੇ ਤੇ ਲੰਗਰ ਲੱਗਣੇ ਹੁੰਦੇ ਆ ਤੇ ਉੱਥੇ ਹੀ ਗੰਦ ਪਿਆ ਹੁੰਦਾ ਤਾਂ ਚੰਗਾ ਨਹੀਂ ਲੱਗਦਾ, ਸੰਗਤ ਆਉਂਦੀ ਹੈ, ਗੁਰੂ ਕਾ ਲੰਗਰ ਛਕਦੀ ਹੈ। ਤੇ ਇਸ ਸਾਲ ਅਸੀਂ ਹੋਰ ਵੀ ਜਿਹੜਾ ਅ, ਇਸ ਸੇਵਾ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਸਰਸਾ ਨੰਗਲ ਤੋਂ ਲੈ ਕੇ ਨੰਗਲ ਤੱਕ ਸਾਰੀ ਮੇਨ ਰੋਡ ਦੀ ਸਾਫ਼ ਸਫਾਈ, ਕੋਈ ਮੇ- ਸਾਰੀ ਕੋਈ ਸੜਕ ਦੇ ਉੱਤੇ ਕੋਈ ਜੰਪ, ਕੋਈ ਇੱਦਾਂ ਦੀ ਲਾਈਟ ਨਾ ਹੋਵੇ ਜੋ ਬੰਦ ਹੋਵੇ। ਤੇ ਅਗਲੇ ਦਸ ਬਾਰਾਂ ਦਿਨ 'ਚ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਐਨ ਲਿਸ਼ਕਾ ਦਈਏ, ਜਿੱਥੇ ਜਿੱਥੇ ਪੌਦੇ ਲੱਗ ਸਕਦੇ ਪੌਦੇ ਵੀ ਲਾਈਏ, ਤਾਂ ਕਿ ਹੋਲੇ ਮਹੱਲੇ ਨੂੰ ਜਿਹੜੇ ਵੀ ਸੰਗਤ ਆਵੇ ਉਹ ਗੁਰੂ ਦੀ ਨਗਰੀ ਆ ਕੇ ਵਾਕਈ ਹੀ ਆਨੰਦਿਤ ਹੋਵੇ। ਤੇ ਨਾਲ ਹੀ ਮੇਰੀ ਆਪ ਸ- ਸ- ਦੇ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਫਤ ਜਿਹੜਾ ਮੁਕਤ ਹੈ ਉਹ ਮਨਾਈਏ, ਤਾਂ ਕਿ ਆਪਾਂ ਵਾਤਾਵਰਨ ਦੇ ਲਈ ਵੀ ਜਿਵੇਂ ਬਾਬੇ ਨਾਨਕ ਨੇ ਕਿਹਾ ਉੱਦਾਂ ਹੀ ਆਪਾਂ ਵਾਤਾਵਰਨ ਦੇ ਪ੍ਰਤੀ ਵੀ ਜਿਹੜੀ ਆਪਣੀ ਜਿਹੜੀ ਸੰਵੇਦਨਸ਼ੀਲਤਾ ਉਹ ਦਿਖਾ ਸਕੀਏ। ਮੇਰੇ ਵੱਲੋਂ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵਾਰੀ ਆਪਾਂ ਹੋਲਾ ਮਹੱਲਾ ਜਿਹੜਾ ਪਲਾਸਟਿਕ ਮੁਕਤ ਹੋਵੇ, ਕਿਉਂਕਿ ਪਲਾਸਟਿਕ ਜਿੰਨਾ ਵੀ ਤੁਸੀਂ ਦੇਖਦੇ ਹੋ ਜਿਹੜਾ ਆਲੇ ਦੁਆਲੇ ਗੰਦ ਹੈ, ਪਲਾਸਟਿਕ ਜਿਹੜਾ ਹੈ ਉਹ ਡਿਸਪੋਜ਼ ਨਹੀਂ ਹੁੰਦਾ, ਉਹ ਨਹੀਂ ਗਲਦਾ।
ਜ਼ੋਰਦਾਰ ਨਾਲ।
ਇਸ ਕਰਕੇ ਉਹ ਆਪਾਂ ਇਕੱਲੇ ਆਪਣੇ ਨਹੀਂ, ਕਈ ਕਈ ਸਦੀਆਂ ਤੱਕ ਦਾ ਜਿਹੜਾ ਆਪਾਂ ਗੰਦਗੀ ਫੈਲਾ ਰਹੇ ਹਾਂ। ਇਸ ਕਰਕੇ ਜਿਹੜਾ ਹੈ ਇੱਦਾਂ ਦੇ ਪਲਾਸਟਿਕ ਦਾ ਪਰਹੇਜ਼ ਕਰੋ। ਬਹੁਤ ਜ਼ਿਆਦਾ ਐਮਰਜੈਂਸੀ ਹੈ, ਸਿੰਗਲ ਯੂਜ਼ ਪਲਾਸਟਿਕ ਦਾ ਤੁਸੀਂ ਇਸਤੇਮਾਲ ਕਰੋ।